ਰੱਬ ਨੀ ਕਦੇ ਲੜਦਾ ਦਿਸਿਆ, ਲੜਦੇ ਤਾਂ ਬੰਦੇ ਨੇ। ਗੋਲਕ ਦੇ ਰੌਲੇ ਸਾਰੇ ਧਰਮਾਂ ਦੇ ਧੰਦੇ ਨੇ। ਤਕੜੇ ਨੂੰ ਤਕੜੇ ਨੂੰ ਮਾੜੇ ਲਈ
ਹੋਣ ਸਲਾਮਾਂ, ਹੋਣ ਸਲਾਮਾਂ, ਬੰਦੇ ਨੇ।
ਅਕਲਾਂ ਨੂੰ ਉੱਲੀ ਲੱਗ ਗਈ ਹੋ। ਸੋਧਾ ਤੇ ਲਾਉਣਾ ਬਣਦਾ
ਪਾਪੀ ਇਨਸਾਨਾਂ ਦਾ,
ਜੀ, ਬਣਦਾ ਸਤਕਾਰ ਕਰੀਦਾ
ਗੁਰੂਆਂ ਵਿਦਵਾਨਾਂ ਦਾ,
ਬਣਦਾ ਸਤਕਾਰ ਕਰੀਦਾ ਗੁਰੂਆਂ ਵਿਦਵਾਨਾਂ ਦਾ। ਟੈਟੂ ਖਣਵਾਈ ਦੇ ਨੀ, ਟੈਟੂ ਖਣਵਾਈ ਦੇ ਨੀ, ਖੰਡੇ ਕਿਰਪਾਨਾਂ ਦੇ। ਧਰਮਾਂ ਨੂੰ ਆ ਕੜੇ ਨਾਲ ਡਟਣਾ ਪਟੀਏ, ਕੜੇ ਨਾਲ ਡਟਣਾ ਪਟੀਏ ਹੋ।
ਲੀਕ ਨਾ ਲਾਈਏ,
ਗਾਉਂਦੇ ਜੋ ਫਿਰਨ ਗਵਈਏ,
ਰੱਬ ਨਹੀਂ ਨਾ ਜੱਟ ਕਿਤੇ,
ਪੰਮਿਆ ਓਏ ਗਹਿਣੇ ਧਰਤੀ,
ਦੁਨੀਆ ਨੇ ਮੱਤ ਕਿਤੇ।
ਗਾਉਂਦੇ ਜੋ ਫਿਰਨ ਗਵਈਏ,
ਰੱਬ ਨਹੀਂ ਨਾ ਜੱਟ ਕਿਤੇ,
ਪੰਮਿਆ ਓਏ ਗਹਿਣੇ ਧਰਤੀ,
ਦੁਨੀਆ ਨੇ ਮੱਤ ਕਿਤੇ।
ਕਦੇ ਆਲੂ ਰੁਲਦੇ ਸੜਕਾਂ ਤੇ ਆ, ਕਦੇ ਝੋਨਾ ਵਾਹੁਣਾ ਪੈਂਦਾ ਏ। ਜਿਹੜੀ ਮਰਜ਼ੀ ਆ ਸਰਕਾਰ ਜਾਵੇ, ਹਾਲ ਜ਼ਿਮੀਂਦਾਰ ਦਾ ਇਹੋ ਰਹਿੰਦਾ। ਉਹ ਜਿੱਤ ਕੇ ਕਿਹੜਾ ਪੁੱਛਦਾ ਏ ਕਾਰਨ ਬਿਜਲੀ ਦੇ ਕੱਟਾਂ ਦਾ। ਗੀਤਾਂ ਵਿੱਚ ਵੈਲੀ ਦਿਸਦਾ ਏ, ਉਂਝ ਬੁਰਾ ਹਾਲ ਆ ਜੱਟਾਂ ਦਾ। ਓਏ ਗਾਉਂਦੇ ਜੋ ਫਿਰਨ ਗਵਈਏ,
ਰੱਬ ਨਹੀਂ ਨਾ ਜੱਟ ਕਿਤੇ,
ਪੰਮਿਆ ਓਏ ਗਹਿਣੇ ਧਰਤੀ, ਦੁਨੀਆ ਨੇ ਮੱਤ। ਦੀਪੇ ਨਾ ਦੀਪੇ ਨਾ ਧੀਆਂ ਦੇ ਲੱਕ ਕਦੇ, ਦੀਪੇ ਨਾ ਮਿਣਨ ਸੂਰਮੇ, ਧੀਆਂ ਦੇ ਲੱਕ ਕਦੇ।
ਮਿਲਣ ਸੂਰਮੇ, ਮਿਲਣ ਸੂਰਮੇ,
ਸੱਚੀਆਂ ਸੱਚ ਆਖੇ ਸੱਚ ਆਖੇ ਸੱਚ ਆਖੇ ਡੂਮੇ ਵਾਲੀਆ ਹੋ।
ਨਾਲੇ ਲਿਖੀਆਂ, ਵਾਲੀਆ, ਵਾਲੀਆ,
ਇੱਕੀਵੀਂ ਸਦੀ ਐ, ਪੈਸਾ ਮੁੱਖ ਹੋ ਗਿਆ, ਵੈਂਟੀਲੇਟਰਾਂ ਤੇ ਪਈਆਂ ਨੇ ਸਕੀਰੀਆਂ। ਦਾਨ ਦੇਣ ਲੱਗੇ ਵੀ ਬਣਾਉਂਦੇ ਵੀਡੀਓ, ਅੱਜ ਭਾਲਦੀਆਂ ਫੇਮ ਫਿਰਨ ਫਕੀਰੀਆਂ। ਓਏ ਚੜਿਆ ਮੁਹੱਬਤਾਂ ਦਾ ਰੰਗ ਰੂਹਾਂ ਤੇ, ਆਖਰੀ ਸਾਹਾਂ ਦੇ ਤਾਈਂ ਫੇਟ ਨਹੀਂ
ਹੁੰਦਾ।
ਜਮਾਬੰਦੀ ਦੱਸੇ ਮਾਲਕੀ ਜ਼ਮੀਨ ਦੀ, ਪਰ ਇਹ ਦੱਸਦੀ ਨਾ ਡੋਜ਼ ਕਿੰਨੀ ਲਾਉਂਦਾ ਚਿੱਟੇ ਦੀ।
ਮਾਪਿਆਂ ਦੀ ਖੁੱਲ੍ਹ ਲਾਡਲਾ ਵਿਗਾੜਦੀ, ਓਏ ਜਿਨ੍ਹਾਂ ਕੀਤੀ ਪਰਵਾਹ ਨਾ ਕੱਲ੍ਹ ਵਾਲੇ ਸਿੱਟੇ ਦੀ। ਦੋਦੇ ਵਾਲੇ ਮਾਨਾ ਉਹ ਲਿਖਾਰੀ ਕਾਸ ਦਾ, ਸ਼ਬਦਾਂ ਦੇ ਵਿੱਚ ਜਿਹਦੇ ਵੇਟ ਨਹੀਂ
ਹੁੰਦਾ।
ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ, ਤੇ ਫੇਸ਼ੀਅਲ ਫੇਸ਼ੀਅਲ ਹੁੰਦੇ ਨੀ ਦਿਲਾਂ ਦੀ ਮੈਲ ਦੇ। ਚੇਅਰਾਂ ਉੱਤੇ ਬੈਠ ਕੇ ਚਲਾਉਣ ਦੁਨੀਆ ਤੇ, ਬਿਨਾਂ ਸਾਜ਼ਿਸ਼ਾਂ ਤੋਂ ਕਦੇ ਨੀ ਵਾਇਰਸ
ਫੈਲਦੇ।
ਤਿੰਨ ਸੌ ਸਾਲਾਂ ਤੋਂ ਕੀਤੀ ਵਸ ਦੁਨੀਆ, ਨੈਚੁਰਲੀ ਕੁਝ ਵੀ ਕਰੇ
ਨਹੀਂ ਹੁੰਦਾ।